ਉਹ ਜਿਹੜੇ ਆਪਣੇ ਵੀਰ ਦੇਖ ਰਹੇ ਆ, ਵੀਡੀਓ ਨੂੰ ਗੌਰ ਨਾਲ ਦੇਖੋ ਵੀ ਤੇ ਸੁਣਿਓ ਵੀ ਜ਼ਰੂਰ। ਖੇਤੀਬਾੜੀ ਦੇ ਨਾਲ ਨਾਲ ਉਹਨਾਂ ਨੇ ਆਪਣਾ ਇੱਕ ਸਹਾਇਕ ਧੰਦਾ ਵੀ ਸ਼ੁਰੂ ਕੀਤਾ ਹੋਇਆ, ਤਾਂ ਉਹਨਾਂ ਤੋਂ ਆਪਾਂ ਪੂਰੀ ਡਿਟੇਲ ਵਿੱਚ ਜਾਣਕਾਰੀ ਲਵਾਂਗੇ। ਤੇ ਇਸ ਕੰਮ ਵਿੱਚ ਆਉਣ ਬਾਰੇ ਕਿਵੇਂ ਸੋਚਿਆ, ਕਿਸੇ ਨੇ ਸੁਝਾਅ ਦਿੱਤਾ ਜਾਂ ਆਪ ਦਾ ਮਨ ਬਣਿਆ?
ਭਾਈ
ਜਿਹੜੇ ਵੀਰ ਵੀਡੀਓ ਦੇਖ ਕੇ ਆਉਣਗੇ ਤੁਹਾਡੇ ਕੋਲ, ਉਹਨਾਂ ਲਈ ਕੀ ਆਫਰ ਆ? ਉਹਨਾਂ ਦੀ ਧਵਾਈ ਦਾ ਕੀ ਰੇਟ ਚੱਲਦਾ ਤੇ ਕਿਹੜੀਆਂ-ਕਿਹੜੀਆਂ ਆਪਣੇ ਕੋਲ ਮਸ਼ੀਨਰੀ ਹੈਗੀ ਆ? ਖੇਤੀਬਾੜੀ ਦੇ ਸੰਦ ਹੁੰਦੇ ਆ, ਕਈਆਂ ਨੂੰ ਜਿੱਦਾਂ ਪੇਂਟ ਵਗੈਰਾ ਦੀ ਲੋੜ ਪੈ ਜਾਂਦੀ ਆ, ਉਹ ਵੀ
ਹਾਂਜੀ, ਪੇਂਟ
ਪੂਰੀ ਤਸੱਲੀ ਨਾਲ ਕਰਦਾ ਆ, ਕੋਈ ਲਾਮੇ ਵਾਲੀ ਗੱਲ ਨਹੀਂ। ਤੇ ਜੇ ਲਾਮਾ ਹੋਊਗਾ ਵੀ ਤਾਂ ਆਪਾਂ ਬੈਠੇ ਆ ਨਾ, ਫੜ ਲਾਂਗੇ ਆ ਕੇ।
ਬਿਲਕੁਲ ਜੀ,
ਤੇ ਵੀਰ ਵੀ ਖੜੇ ਆ, ਭਾਜੀ ਆ ਜਿਓ, ਨਾਲ ਵੀ ਥੋੜੀ ਜਿਹੀ ਗੱਲਬਾਤ ਕਰਾਂਗੇ। ਕਿ ਬਾਹਰ ਜਾਣ ਦੀ ਦੌੜ ਆ ਜਾਂ ਇੱਥੇ ਰਹਿ ਕੇ ਕੰਮ ਤੋਂ ਕਤਰਾਉਂਦੇ ਆ, ਇਹ ਨੌਜਵਾਨ ਨੂੰ, ਪਿੰਡ ਦਾ ਨੌਜਵਾਨ ਆ, ਕਿਵੇਂ ਵੇਖਦੇ ਇਹਨਾਂ ਨੂੰ?
ਪਿਛਲੇ ਸੋਲਾਂ ਸਾਲਾਂ ਤੋਂ ਇੱਥੇ ਕੰਮ ਕਰਵਾ ਰਿਹਾ, ਇਹਦੇ ਤੋਂ ਧਵਾ ਰਿਹਾ ਇਹਨੂੰ, ਤੇ ਬਹੁਤ ਵਾਜਬ ਰੇਟਾਂ ਤੇ ਕੰਮ ਕਰਦਾ ਵਾ। ਇਹ ਪੈਲੀ ਵੀ ਜਿਹੜੀ ਜਿੱਥੇ ਆਪਾਂ ਖੜੇ ਆ, ਇਹ ਇਸ ਟਾਈਮ ਇਹਨਾਂ ਦੀ ਜ਼ਮੀਨ ਦੇ ਵਿੱਚ ਹੀ ਖੜੇ ਆ।
ਠੀਕ, ਸਾਡਾ ਵੀਰ ਸ਼ਰਮਾ ਗਿਆ ਵੀਡੀਓ ਤੋਂ।
ਉਹ ਨਹੀਂ। ਲਖਵਿੰਦਰ ਸਿੰਘ ਲੱਖਾ ਸਾਡਾ ਛੋਟਾ ਵੀਰ, ਬਹੁਤ ਹੀ ਮਿਹਨਤੀ। ਲੋਕ ਵਿਸ਼ਵਾਸ ਹੀ ਇੰਨਾ ਕਰਦੇ ਆ ਵੀ ਅਸੀਂ ਚੱਲੇ ਆ ਮੋਟਰ ਤੇ, ਤੇ ਲਖਵਿੰਦਰ ਸਿੰਘ ਜੀ ਸਾਡਾ ਟਰੈਕਟਰ ਟਰਾਲੀ ਧੋ ਕੇ ਤੇ ਸਾਡੇ ਸ਼ੈੱਡ ਹੇਠਾਂ ਖੜੇ ਕਰ ਦਿੰਦੇ।
ਆਏ ਹਾਏ ਹਾਏ।
ਤੇ ਇੱਥੇ ਜਦੋਂ ਮੁੰਡੇ ਬੈਠਦੇ ਆ ਤਾਂ ਘਰੋਂ ਸਪੈਸ਼ਲ ਚਾਹ ਬਣਾ ਕੇ ਲਿਆਉਂਦਾ ਜੀ। ਕਦੇ ਵੀ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇਹ ਚ ਕੀ ਵਿਸ਼ੇਸ਼ਤਾਵਾਂ ਵਾ, ਠੀਕ ਆ ਨਾ। ਅੰਦਰ ਬਹੁਤ ਸੋਹਣਾ ਕੂਲਰ ਲਾਇਆ ਹੈ ਬੈਠਣ ਵਾਸਤੇ। ਗੁਰੂ ਘਰ ਦੀ ਸੇਵਾ ਵੀ ਇਹਦਾ ਮਨ ਜਿਹੜਾ ਵਾ ਬਹੁਤ ਕੋਮਲ ਮਨ ਦਾ ਵਾ ਤੇ ਸੇਵਾ ਕਰਦਾ ਬਹੁਤ ਜਾ ਕੇ।
ਤੇ ਪਹਿਲਾਂ ਕਿਉਂ ਸ਼ਰਮਾਉਂਦਾ ਸੀ ਇੰਨਾ?
ਉਹ ਯਾਰ
ਕੰਮ ਸ਼ੁਰੂ ਕੀਤਾ ਸੀ ਨਾ, ਇੱਕ ਇਹਦੀ ਦੁਕਾਨ ਦੇ ਪਿੱਛੇ ਲਿਖਿਆ ਗਿਆ ਸੀ ਲੱਖਾ ਡੱਗ ਵਾਲਾ। ਮਿਲਿਆ ਮਿਲਿਆ ਨੂੰ ਪੁੱਛਿਆ ਵੀ ਡੱਗ ਚੀਜ਼ ਹੈ ਕੀ, ਤੁਸੀਂ ਕੀ ਪਿੱਛੇ ਪੁਰਾਣੀ ਤੁਹਾਡੀ ਗੋਤ ਹੈ ਜਾਂ ਕੁਛ। ਫਿਰ ਇਹਨੂੰ ਦੱਸਿਆ ਵੀ ਇਸ ਹੈਂ, ਵੀ ਇਹਦੇ ਕੋਲ ਜਦੋਂ ਆਈਦਾ ਵਾ ਚਾਹ ਤਾਂ ਪੀਦੀ ਪੀਦੀ ਆ, ਬਾਕੀ ਇਹਨਾਂ ਰੌਣਕ ਮੇਲਾ ਪੂਰਾ ਲੱਗ ਜਾਈਦਾ। ਜਿੱਦਾਂ ਮਿਹਨਤ ਕਰੋ, ਤੁਹਾਡੇ ਨਾਲ ਆ, ਪਿੰਡ ਵੀ ਤੁਹਾਡੇ ਨਾਲ ਆ, ਨਗਰ ਵੀ ਤੁਹਾਡੇ ਨਾਲ ਆ, ਆਸਾ ਪਾਸਾ।
ਹਾਂਜੀ ਦੋਸਤੋ, ਸਵਾਗਤ ਹੈ ਜੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਹਾਈਲਾਈਟਸ ਤੁਸੀਂ ਦੇਖ ਹੀ ਲਏ ਆ ਆਪਾਂ ਕਿਸ ਟੌਪਿਕ ਤੇ ਅੱਜ ਵੀਡੀਓ ਬਣਾਉਣ ਜਾ ਰਹੇ ਆ। ਤੇ ਦੋਸਤੋ, ਆਪਾਂ ਮਨੁੱਖ ਦੀ ਗੱਲ ਕਰੀਏ ਤਾਂ ਮਨੁੱਖ ਦੀ ਇੱਕ ਸ਼ੁਰੂ ਤੋਂ ਇਹੋ ਜਿਹੀ ਆਦਤ ਰਹੀ ਆ ਕਮਾ ਕੇ ਖਾਣ ਦੀ। ਇਹ ਸਦੀਆਂ ਤੋਂ ਆਇਆ ਚੱਲਦਾ ਆ ਰਿਹਾ। ਮਨੁੱਖ ਦੀਆਂ ਕਮਾਈਆਂ ਬਦਲਦੀਆਂ ਗਈਆਂ, ਵੱਧਦੀਆਂ ਗਈਆਂ, ਤੇ ਪੰਜਾਬ ਵਿੱਚ ਵੀ ਜਿਹੜਾ ਆ ਮਨੁੱਖ ਦਾ ਖਾਣ ਕਮਾ ਕੇ ਖਾਣ ਦਾ ਜਿਹੜਾ ਤਰੀਕਾ ਆ, ਵਾਹੀ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਆ ਤੇ ਵਾਹੀ ਦੇ ਨਾਲ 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 ਸਹਾਇਕ ਧੰਦੇ ਵੀ ਕੀਤੇ ਜਾਂਦੇ ਆ। ਉਸੇ ਤਰ੍ਹਾਂ ਪਿੰਡ ਬੂਲਪੁਰ ਤੋਂ ਜ਼ਿਲ੍ਹਾ ਕਪੂਰਥਲਾ ਵਿਖੇ ਇੱਕ ਨੌਜਵਾਨ ਜਿਹੜਾ ਖੇਤਾਂ ਦੀ ਹਰਿਆਲੀ ਦੇ ਵਿੱਚ ਆਪਣਾ ਹਿੱਸਾ ਪਾਉਂਦਾ ਆ ਤੇ ਨਾਲ ਹੀ ਪਿੰਡ ਬੂਲਪੁਰ ਵਿੱਚ ਆਪਣਾ ਸਹਾਇਕ ਕੰਮ ਕਰਦਾ, ਜਿਵੇਂ ਟਰੈਕਟਰਾਂ ਦੀ ਧਵਾਈ ਦਾ, ਗੱਡੀਆਂ ਦੀ ਧਵਾਈ ਦਾ ਤੇ ਹੋਰ ਵੀ ਨਿੱਕੇ ਮੋਟੇ ਨਾਲ ਉਹਦੇ ਕਈ ਕੰਮ ਐਡ ਕੀਤੇ ਹੋਏ ਆ। ਤੇ ਆਪਾਂ ਵੀਰ ਨਾਲ ਗੱਲਬਾਤ ਕਰਕੇ ਤੇ ਪੂਰੇ ਕੰਮ ਦੀ ਜਾਣਕਾਰੀ ਦਿੰਦੇ ਆ, ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਕੁਝ ਸਿੱਖਣ ਨੂੰ ਵੀ ਜ਼ਰੂਰ ਮਿਲੇਗਾ ਤੇ ਇੱਕ ਮੌਕਾ ਵੀ ਮਿਲੇਗਾ। ਬੰਦੇ ਦੇ ਕੋਲ ਆ ਕੇ ਕੰਮ ਕਰਾਓ, ਬਹੁਤ ਵਧੀਆ ਕੰਮ ਕਰਦਾ। ਆਪਾਂ ਮਿਲਦੇ ਆ ਵੀਰ ਨਾਲ ਜੀ, ਕੰਮ ਲੱਗਾ ਹੋਇਆ ਜੋ। ਮਹਾਰਾਜ
ਠੀਕ ਆ ਭਾਜੀ, ਵਧੀਆ ਭਾਜੀ, ਵਧੀਆ ਜੀ।
ਕੀ ਹਾਲ ਚਾਲ ਆ? ਹੈਗਾ ਟਾਈਮ ਪੰਜ ਮਿੰਟ?
ਹਾਂਜੀ ਹਾਂਜੀ, ਦਸ ਮਿੰਟ ਦਾ ਜੀ, ਪੂਰੇ ਦਸ ਮਿੰਟ ਲਓ ਤੁਸੀਂ।
ਲਾਓ ਮਾੜੀ ਜੀ ਬ੍ਰੇਕ ਫੇਰ ਤੇ। ਹਾਂਜੀ ਦੋਸਤੋ, ਜਿਵੇਂ ਆਪਾਂ ਵੀਡੀਓ ਵਿੱਚ ਗੱਲ ਕਰ ਹੀ ਰਹੇ ਆ ਬਾਈ ਲਖਵਿੰਦਰ ਬਾਰੇ, ਤੇ ਖੇਤੀਬਾੜੀ ਦੇ ਨਾਲ ਨਾਲ ਉਹਨਾਂ ਨੇ ਆਪਣਾ ਇੱਕ ਸਹਾਇਕ ਧੰਦਾ ਵੀ ਸ਼ੁਰੂ ਕੀਤਾ ਹੋਇਆ, ਤਾਂ ਉਹਨਾਂ ਤੋਂ ਆਪਾਂ ਪੂਰੀ ਡਿਟੇਲ ਵਿੱਚ ਜਾਣਕਾਰੀ ਲਵਾਂਗੇ। ਤੇ ਬਾਈ ਜੀ ਸਵਾਗਤ ਹੈ ਵੀਡੀਓ ਦੇ ਵਿੱਚ, ਤੇ ਸਾਰੇ ਵੀਰਾਂ ਨੂੰ ਵੀ ਸਤਿ ਸ੍ਰੀ ਅਕਾਲ ਆ ਜਿਹੜੇ ਪਹੁੰਚੇ ਆ ਮੌਕੇ ਤੇ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਆਪਣੇ ਕੰਮ ਬਾਰੇ ਜਾਣਕਾਰੀ ਦਿਓ ਤੁਸੀਂ, ਕਿੰਨੇ ਸਾਲ ਹੋ ਗਏ ਤੁਹਾਡਾ ਕੰਮ ਸ਼ੁਰੂ ਕੀਤੇ ਨੂੰ ਇੱਥੇ?
ਆਪਾਂ ਨੂੰ ਭਾਜੀ ਸੋਲਾਂ ਸਾਲ ਇੱਥੇ ਹੋ ਗਏ, ਇੱਕ ਸਾਲ ਪਹਿਲਾਂ ਆਪਾਂ ਕੰਮ ਸਿੱਖਿਆ ਸੀਗਾ।
ਠੀਕ ਆ ਜੀ, ਕਿੱਥੋਂ?
ਹਾਂਜੀ, ਆਪਾਂ ਜਲੰਧਰ ਸੀਗਾ, ਬੰਦਾ ਆਪਣਾ ਹੀ ਸੀਗਾ, ਉਹ ਵਾਕਫ ਸੀ, ਯਾਰ ਦੋਸਤ।
ਤੇ ਠੀਕ ਆ, ਤੇ ਸੋਲਾਂ ਸਾਲ ਇੱਥੇ ਕਰਦੇ ਨੂੰ ਹੋ ਗਏ।
ਹਾਂਜੀ ਹਾਂਜੀ,
ਤੇ ਰਿਸਪੌਂਸ ਕਿਵੇਂ ਆ ਰਿਹਾ ਲੋਕਾਂ ਦਾ?
ਬਹੁਤ ਵਧੀਆ ਆ ਰਿਹਾ ਭਾਜੀ। ਸਾਰੇ ਇਸ ਲੋਕਾਂ ਦਾ ਸਹਿਯੋਗ ਆ, ਆਪਣੇ ਇਲਾਕੇ ਦੇ ਜਿੰਨੇ ਵੀ ਗਾਹਕ ਆ ਸਾਰੇ ਮੇਰੇ ਕੋਲ ਹੀ ਆ ਜੀ।
ਠੀਕ ਆ ਜੀ,
ਬਾਕੀ ਕੰਮ ਦੀ ਗਾਹਕ ਨੇ ਕੁਆਲਿਟੀ ਦੇਖਣੀ ਆ।
ਬਿਲਕੁਲ ਬਿਲਕੁਲ, ਕੁਆਲਿਟੀ ਦੇਖ ਕੇ ਆਉਣਾ।
ਹਾਂਜੀ,
ਤੇ ਖੇਤੀਬਾੜੀ ਦਾ ਵੀ ਨਾਲ ਚੱਲਦਾ।
ਨਾਲ ਹੀ ਚੱਲਦਾ ਭਾਜੀ।
ਤੇ ਕਿੰਨੀ ਵਾਹੀ ਕਰਦੇ ਆ?
ਵਾਹੀ ਇੱਕ ਕਿੱਲੇ ਦੀ ਆ ਭਾਜੀ ਆਪਣੇ ਕੋਲ।
ਠੀਕ ਆ, ਆਪ ਹੀ?
ਹਾਂਜੀ, ਆਪ ਹੀ।
ਤੇ ਝੋਨਾ ਕਣਕ ਨਾ, ਤੇ ਨਾਲ ਕੋਈ ਸਬਜ਼ੀ ਦਾ ਵੀ ਕੰਮ ਕਰਦੇ ਕਿ ਨਹੀਂ?
ਹਾਂਜੀ। ਨਹੀਂ ਭਾਜੀ, ਸਬਜ਼ੀ ਦਾ ਨਹੀਂ ਇੰਨਾ ਟਾਈਮ ਹੀ ਨਹੀਂ ਹੁੰਦਾ ਕੰਮ 'ਚ, ਇੱਧਰ ਕਾਰ ਵਾਸ਼ਿੰਗ ਦੇ ਵਿੱਚ ਹੀ ਬਿਜੀ ਬਹੁਤ ਰਹੀਦਾ ਵਾ।
ਠੀਕ ਆ।
ਹਾਂਜੀ
ਤੇ ਘਰੇ ਕਿੱਦਾਂ ਡੰਗਰ ਪਸ਼ੂ ਉਹ ਵੀ ਰੱਖੇ ਹੋਏ ਆ?
ਹਾਂਜੀ, ਉਹ ਹੈਗੇ ਆਪਣੇ ਕੋਲ ਡੇਅਰੀ ਦਾ ਕੰਮ ਹੈਗਾ, ਦਸ ਕੁ ਪਸ਼ੂ ਮਤਲਬ ਹੈਗੇ ਐਨੀਮਲ ਜਿਹਨਾਂ ਨੂੰ ਕਹਿ ਦਿੰਦੇ ਆਪਾਂ। ਹਾਂਜੀ
ਠੀਕ ਠੀਕ ਆ। ਤੇ ਇਸ ਕੰਮ ਵਿੱਚ ਆਉਣ ਬਾਰੇ ਕਿਵੇਂ ਸੋਚਿਆ, ਕਿਸੇ ਨੇ ਸੁਝਾਅ ਦਿੱਤਾ ਜਾਂ ਆਪਦਾ ਮਨ ਬਣਿਆ?
ਭਾਜੀ, ਸੁਝਾਅ ਵੀ ਦਿੱਤਾ ਅਤੇ ਆਪਣਾ ਵੀ ਥੋੜ੍ਹਾ ਮਨ ਬਣਿਆ ਵੀ ਚਲੋ ਕੰਮ ਤਾਂ ਕੋਈ ਨਾ ਕੋਈ ਕਰਨਾ ਹੀ ਪੈਣਾ ਵਾ।
ਬਿਲਕੁਲ।
ਕੰਮ ਕਰਕੇ ਤੁਹਾਨੂੰ ਪਤਾ ਗੁਜ਼ਾਰਾ ਹੋਣਾ, ਵਿਹਲਿਆਂ ਤਾਂ ਹੋਣਾ ਨਹੀਂ ਗਾ।
ਹੂੰ, ਕਿਉਂਕਿ ਇੱਕ ਕਿੱਲੇ ਦੀ ਜਿਹੜੀ ਵਾਹੀ ਆ ਉਹ ਤੋਂ ਵੀ ਕੁਛ ਨਹੀਂ ਬਣਦਾ ਨਾ, ਤੇ ਇਹ ਰੈਗੂਲਰ ਕਮਾਈ ਹੈਗੀ ਆ।
ਹਾਂਜੀ। ਨਹੀਂ, ਕੁਛ ਨਹੀਂ ਬਣਦਾ ਭਾਜੀ। ਹਾਂਜੀ
ਜਿਵੇਂ ਆਪਾਂ ਗੱਲ ਕਰੀਏ ਨਾ, ਪੰਜਾਬ ਵਿੱਚ ਬਹੁਤ ਸਾਰੇ ਕਿਸਾਨ ਇਹੋ ਜਿਹੇ ਹੈਗੇ ਆ ਜਿਹੜੇ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਜ਼ਰੂਰ ਕਰਦੇ ਆ। ਆਪਣੇ ਵੀਰ ਨੇ ਵੀ ਤੇ ਕਾਫੀ ਧੰਦਿਆਂ ਨੂੰ ਛੱਡ ਕੇ ਇਸ ਧੰਦੇ ਨੂੰ ਉਹਨਾਂ ਨੇ ਚੁਣਿਆ ਵੀ ਜਿਹੜਾ ਕੰਮ ਰੈਗੂਲਰ ਚੱਲਦਾ। ਤੇ ਮੈਨੂੰ ਟਰੈਕਟਰਾਂ ਬਾਰੇ ਜਾਣਕਾਰੀ ਦਿਓ, ਮੇਰੇ ਹਿਸਾਬ ਨਾਲ ਵੀ ਹੁਣ ਤੁਸੀਂ ਹੁਣ ਵੀ ਕੰਮ ਵਿੱਚੋਂ ਤੁਹਾਨੂੰ ਕੱਢ ਕੇ ਲਿਆਂਦਾ, ਇਹਨਾਂ ਦੀ ਧਵਾਈ ਦਾ ਕੀ ਰੇਟ ਚੱਲਦਾ ਤੇ ਕਿਹੜੀਆਂ ਕਿਹੜੀਆਂ ਆਪਣੇ ਕੋਲ ਮਸ਼ੀਨਰੀ ਹੈਗੀ ਆ, ਤੇ ਇਹਨਾਂ ਗਰੀਸ ਵਗੈਰਾ ਤੁਸੀਂ ਸਾਰੀ ਆਪ ਕਰਦੇ ਆ, ਪੂਰੀ ਡਿਟੇਲ ਚ ਦੱਸ ਦਿਓ।
ਹਾਂਜੀ, ਆਪ ਹੀ ਕਰਦੇ ਆ। ਇਹ ਭਾਜੀ ਜਿੱਦਾਂ ਹੁਣ ਇਹ ਟਰੈਕਟਰ ਹੋਲੈਂਡ ਆ, ਇਹ ਆਪਣੇ ਸੰਦਰਾਂ ਤੋਂ ਹੈਪੀ ਭਾਜੀ, ਗੋਪੀ ਭਾਜੀ ਇੱਥੇ ਮੌਜੂਦ ਆ, ਉਹ ਵੀ ਮੌਕੇ 'ਤੇ।
ਹਾਂ
ਇਹ ਦਸ ਸਾਲ ਤੋਂ ਹੀ ਆ ਰਹੇ ਆਪਣੇ ਕੋਲ।
ਠੀਕ ਆ।
ਇਹ ਇਹਨਾਂ ਦੇ ਮਤਲਬ ਵਾਸ਼ਿੰਗ ਜਿਹੜੀ ਆਪਾਂ ਕਰਕੇ ਫਿਰ ਜਿਹੜਾ ਤੇਲ ਵਗੈਰਾ ਸਪਰੇਅ ਸਾਰੀ ਪ੍ਰੈਸ਼ਰ ਨਾਲ ਕਰਕੇ ਇਹਨਾਂ ਨੂੰ, ਤੇ ਫਿਰ ਗਰੀਸ ਵੀ ਕਰੀ ਦੀ ਆ।
ਠੀਕ ਆ।
ਸਾਰਾ ਅਰੇਂਜਮੈਂਟ ਆਪਣੇ ਕੋਲ ਮੌਕੇ 'ਤੇ ਅਵੇਲੇਬਲ ਹੈਗਾ।
ਹੂੰ
ਹਾਂਜੀ,
ਠੀਕ ਆ। ਤੇ ਗਰੀਸ ਵਗੈਰਾ ਸਾਰੀ ਆਪ ਹੀ ਕਰਦੇ ਆ ਨਾ?
ਸਾਰੀ ਆਪ ਹੀ ਕਰਦੇ ਆ।
ਉਹ ਸਾਰੀ ਮਸ਼ੀਨ ਵਗੈਰਾ ਲਿਆਂਦੀ ਹੋਈ ਆ।
ਹਾਂਜੀ ਹਾਂਜੀ ਬਾਕੀ ਜਿਹੜੇ ਕਈ ਪੁਰਾਣੇ ਮਾਡਲ ਦੇ ਟਰੈਕਟਰ ਆਉਂਦੇ, ਉਹਨਾਂ ਨੂੰ ਖੁੱਲ੍ਹ ਕੇ ਗਰੀਸ ਹੁੰਦੀ ਵਰਕਸ਼ਾਪਾਂ 'ਚ ਜਾ ਕੇ। ਕਈ ਵਾਰੀ ਗਾਹਕ ਕਹਿ ਦਿੰਦਾ ਯਾਰ ਆਪਾਂ ਉਹ ਵੀ ਕਰਾਉਣੀ ਆ, ਉਹ ਫਿਰ ਵਰਕਸ਼ਾਪ 'ਚ ਹੋਰ ਕਿਤੇ ਜਾ ਕੇ ਕਰਵਾ ਲੈਂਦਾ ਵਾ।
ਤੇ ਠੀਕ ਆ।
ਹਾਂਜੀ
ਤੇ ਜਿੱਦਾਂ ਹੁਣ ਕਈ ਖੇਤੀਬਾੜੀ ਦੇ ਸੰਦ ਹੁੰਦੇ ਆ, ਕਈਆਂ ਨੂੰ ਜਿੱਦਾਂ ਪੇਂਟ ਵਗੈਰਾ ਦੀ ਲੋੜ ਪੈ ਜਾਂਦੀ ਆ, ਉਹ ਵੀ?
ਹਾਂਜੀ ਪੇਂਟ ਭਾਈ ਆਪਾਂ ਟਰਾਲੀਆਂ ਨੂੰ, ਹਲ, ਤਵੀਆਂ, ਖੇਤੀਬਾੜੀ ਦੇ ਸਾਰੇ ਸੰਦ ਦੇ ਨਾਲ ਹੋਰ ਵੀ ਕੋਈ ਘਰੇਲੂ ਚੀਜ਼ ਹੈਗੀ ਆ, ਉਹਨੂੰ ਵੀ ਆਪਾਂ ਕਰਕੇ ਦਿੰਦੇ ਆ।
ਠੀਕ ਆ। ਠੀਕ ਠੀਕ ਆ। ਤੇ ਗੱਡੀਆਂ ਦਾ ਕਿੱਦਾਂ?
ਗੱਡੀਆਂ ਦਾ ਪੇਂਟਿੰਗ ਦਾ ਨਹੀਂ, ਆਪਾਂ ਵਾਸ਼ਿੰਗ ਦਾ ਹੀ ਕਰਦੇ ਹਾਂ, ਕੰਪਾਊਂਡ ਪਾਲਿਸ਼ ਵਿੱਚ ਹੀ ਉਹ ਵੀ ਆ ਵੈਕਿਊਮ ਕਲੀਨਰ ਦੇ ਨਾਲ ਹੀ।
ਵੈਕਿਊਮ ਕਲੀਨਰ ਵੀ ਆ ਨਾ?
ਬਿਲਕੁਲ ਜੀ।
ਤੇ ਤੇ ਕਈ
ਸੀਜ਼ਨ ਦੇ ਵਿੱਚ ਜਿੱਦਾਂ ਹੁਣ ਕੂਲਰ ਜਾਂ ਹੋਰ ਕੋਈ ਇਹ ਮਤਲਬ ਘਰੇਲੂ ਚੀਜ਼ ਹੈਗੀ ਪੇਂਟ ਹੋਣ ਵਾਲੀ, ਉਹਨੂੰ ਵੀ ਆਪਾਂ ਪੇਂਟ ਕਰਕੇ ਦਿੰਦੇ ਹਾਂ।
ਅੱਛਾ, ਕੂਲਰ ਵਗੈਰਾ ਜਿਹੜੇ ਆ ਉਹ ਵੀ ਕਰ ਦਿੰਦੇ ਆ।
ਹਾਂਜੀ, ਜਿਹੜੇ ਮਤਲਬ ਕਿ ਪੰਜ ਛੇ ਸਾਲ ਪੇਂਟ ਕੱਢਦੇ ਹੈਗੇ ਆ ਗਰੰਟੀ ਵਾਲੇ।
ਠੀਕ ਆ।
ਹਾਂਜੀ,
ਤੇ ਬਾਈ ਵੀਡੀਓ ਜਿਹੜੇ ਆਪਣੇ ਵੀਰ ਦੇਖ ਰਹੇ ਆ, ਵੀਡੀਓ ਨੂੰ ਗੌਰ ਨਾਲ ਦੇਖੋ ਵੀ ਤੇ ਸੁਣਿਓ ਵੀ ਜ਼ਰੂਰ। ਜਿਹੜੇ ਜਿਹੜੇ ਵੀਰ ਦੇ ਕੰਮ ਆ, ਕੰਮ ਪੂਰੀ ਤਸੱਲੀ ਨਾਲ ਕਰਦਾ ਆ, ਕੋਈ ਲਾਮੇ ਵਾਲੀ ਗੱਲ ਨਹੀਂ। ਤੇ ਜੇ ਲਾਮਾ ਹੋਊਗਾ ਵੀ ਤਾਂ ਆਪਾਂ ਬੈਠੇ ਆ ਨਾ, ਫੜ ਲਾਂਗੇ ਆ ਕੇ।
ਬਿਲਕੁਲ ਜੀ, ਬਿਲਕੁਲ ਜੀ। ਅਗਰ ਕੋਈ ਬਾਈ ਚਾਂਸ ਜੇ ਗਾਹਕ ਨੂੰ ਲੱਗਦਾ ਵੀ ਆ ਤਾਂ ਉਹ ਆਪਾਂ ਨੂੰ ਮੌਕੇ ਤੇ ਦੱਸ ਕੇ ਕਰਵਾ ਸਕਦਾ ਬਾਈ।
ਅੱਛਾ ਅੱਛਾ।
ਹਾਂਜੀ, ਉਹਦੇ 'ਚ ਕੋਈ ਮਤਲਬ ਇੱਦਾਂ ਦੀ ਗੱਲ ਨਹੀਂ ਗੁੱਸੇ ਵਾਲੀ ਕਿ ਆਪਾਂ ਨੂੰ ਦੱਸ ਕੇ ਕਰਵਾ ਸਕਦਾ, ਕਿਉਂਕਿ ਧੰਦਾ ਹੀ ਇੱਦਾਂ ਦਾ ਵਾ ਕਿ ਮਿੱਟੀ ਦਾ ਹੀ ਕੰਮ ਆ, ਤੁਹਾਨੂੰ ਪਤਾ ਹੁਣ ਨਿੱਕੀਆਂ ਨਿੱਕੀਆਂ ਜਗ੍ਹਾ ਤੇ।
ਤੇ ਹੂੰ
ਬਾਕੀ ਆਪਾਂ ਹੁਣ ਭੇਤੀ ਮਤਲਬ ਆਪਾਂ ਨੂੰ ਤਜਰਬਾ ਹੀ ਇੰਨਾ ਹੋ ਗਿਆ, ਭੇਤ ਹੋ ਗਿਆ ਕੰਮ ਦਾ, ਆਪਾਂ ਅੱਖਾਂ ਬੰਦ ਕਰਕੇ ਵੀ ਵਾਸ਼ਿੰਗ ਜਿਹੜੀ ਕਰ ਸਕਦੇ ਹਾਂ।
ਠੀਕ ਆ।
ਹਾਂਜੀ, ਇਹ
ਤੇ ਜਿੱਦਾਂ ਅੱਜ ਕੱਲ ਇੱਕ ਬਾਹਰ ਜਾਣ ਦੀ ਦੌੜ ਬਹੁਤ ਲੱਗੀ ਹੋਈ ਆ, ਕਦੇ ਮਨ 'ਚ
ਆਪਾਂ ਨੂੰ ਬਾ ਬਾਹਰ ਦਾ ਭਾਜੀ ਕੋਈ ਹੈ ਹੀ ਨਹੀਂਗਾ, ਆਪਣਾ ਇੱਥੇ ਵਧੀਆ ਰੋਟੀ ਪਾਣੀ ਚੱਲਦਾ, ਭਰਾਵਾਂ ਦਾ ਸਹਿਯੋਗ ਆ, ਪਿੰਡ ਦੇ ਵੀਰ ਖੜੇ ਆ, ਹੋਰ ਵੀ ਆਸਿਓਂ ਪਾਸਿਓਂ ਆਪਣੇ ਕੋਲ ਭਰਾ ਆਉਂਦੇ ਆ ਕੰਮ ਕਰਾਉਣ, ਇਹਨਾਂ ਦਾ ਸਹਿਯੋਗ ਆ ਨਾਲ, ਵੱਡੇ ਭਰਾ ਵਾ ਆਪਣੇ, ਤੇ ਵਧੀਆ ਕੰਮ ਚੱਲ ਰਿਹਾ ਆਪਣੇ ਕੋਲ।
ਵਧੀਆ ਸਰਕਲ ਚੱਲੀ ਜਾਂਦਾ।
ਤੇ ਟਾਇਰ ਸਰਵਿਸ ਦਾ ਕੰਮ ਵੀ ਹੈਗਾ ਆਪਣੇ ਕੋਲ, ਪੈਂਚਰ ਜਿਹਨੂੰ ਆਪਾਂ ਕਹਿ ਦਿੰਦੇ ਲਾਉਣਾ।
ਠੀਕ ਆ।
ਹਾਂਜੀ, ਤੇ ਟਰਾਲੀਆਂ ਪੇਂਟ, ਗਰੀਸ ਦਾ, ਹੋਰ ਵੀ ਕੰਪਾਊਂਡ ਪਾਲਿਸ਼ ਵਗੈਰਾ ਸਾਰਾ ਜਿਹੜਾ ਵਾਸ਼ਿੰਗ ਦਾ ਪੂਰਾ ਹੀ ਆਪਣੇ ਕੋਲ ਹੈਗਾ ਹੈ।
ਠੀਕ ਠੀਕ ਆ।
ਹਾਂਜੀ,
ਤੇ ਆਪਾਂ ਹੁਣ ਪਿੰਡ ਦੇ ਵੀਰ ਵੀ ਖੜੇ ਆ, ਭਾਜੀ ਆ ਜਿਓ, ਉਹਨਾਂ ਨਾਲ ਵੀ ਥੋੜੀ ਜਿਹੀ ਗੱਲਬਾਤ ਕਰਾਂਗੇ ਤੇ ਉਹ ਵੀ ਜਾਣਕਾਰੀ ਦੇਣਗੇ
ਬਿਲਕੁਲ।
ਵਧੀਆ, ਤੂੰ ਪਿੱਛੇ ਕਿਉਂ ਜਾਂਦੇ ਆ?
ਲੱਖੇ ਬਾਈ ਬਾਰੇ।
ਇੱਕ ਪਿੱਛੇ ਜਾ, ਨਹੀਂ ਬੋਲਣਾ, ਬੋਲੀ ਪਿੱਛੇ ਜਾ।
ਬਾਈ ਜੀ, ਇਹ ਸਵਾਗਤ ਆ ਪਹਿਲਾਂ ਵੀਡੀਓ ਦੇ ਵਿੱਚ ਤੁਹਾਡਾ।
ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਜਿਵੇਂ ਦੇਖਿਆ ਵੀ ਅੱਜ ਕੱਲ ਨੌਜਵਾਨਾਂ ਵਿੱਚ ਬਾਹਰ ਜਾਣ ਦੀ ਦੌੜ ਆ ਜਾਂ ਇੱਥੇ ਰਹਿ ਕੇ ਕੰਮ ਤੋਂ ਕਤਰਾਉਂਦੇ ਆ, ਇਹ ਨੌਜਵਾਨ ਨੂੰ, ਪਿੰਡ ਦਾ ਨੌਜਵਾਨ ਕਿਵੇਂ ਵੇਖਦੇ ਇਹਨਾਂ ਨੂੰ ਤੁਸੀਂ?
ਇਹ ਸਾਡਾ ਛੋਟਾ ਵੀਰ ਆ ਲੱਖਾ ਕਾਰ ਵਾਸ਼, ਪਿਛਲੇ ਸੋਲਾਂ ਸਾਲਾਂ ਤੋਂ ਇੱਥੇ ਕੰਮ ਕਰ ਰਿਹਾ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦਾ।
ਠੀਕ ਆ ਜੀ।
ਮੇਰੇ ਕੋਲ ਤਿੰਨ ਕਨਵੈਂਸ ਆ, ਇੱਕ ਗੱਡੀ ਆ, ਦੋ ਮੋਟਰਸਾਈਕਲ ਆ, ਇੱਕ ਨਾਲ ਐਕਟਿਵਾ ਵਾ। ਮੈਂ ਪਿਛਲੇ ਸੋਲਾਂ ਸਾਲਾਂ ਤੋਂ ਇੱਥੇ ਕੰਮ ਕਰਵਾ ਰਿਹਾ, ਇਹਦੇ ਤੋਂ ਧਵਾ ਰਿਹਾ ਇਹਨੂੰ, ਤੇ ਬਹੁਤ ਵਾਜਬ ਰੇਟਾਂ ਤੇ ਕੰਮ ਕਰਦਾ ਵਾ।
ਠੀਕ ਆ।
ਤੇ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਆ ਆਉਂਦੇ ਆ। ਬਲਕਿ ਜਿੱਦਾਂ ਹੁਣ ਸੀਜ਼ਨ ਚੱਲਦਾ, ਝੋਨੇ ਦਾ ਸੀਜ਼ਨ ਚੱਲਦਾ, ਇਹਦੇ ਵਿੱਚ ਕਈ ਵਾਰੀ ਟਾਈਮ ਹੀ ਨਹੀਂ ਮਿਲਦਾ। ਵੱਡੇ ਵੱਡੇ ਟਰੈਕਟਰ, ਠੀਕ ਆ, ਮਸ਼ੀਨਾਂ, ਦੂਜੇ ਸਾਰਾ ਕੁਝ ਵਿੱਚ ਆ ਜਾਂਦਾ ਉਹਦੇ ਵਿੱਚ, ਫਿਰ ਕਈ ਵਾਰੀ ਪਹਿਲਾਂ ਟਾਈਮ ਲੈਣਾ ਪੈਂਦਾ ਇਸ ਬੰਦੇ ਤੋਂ।
ਹੂੰ ਜਿੱਦਾਂ ਹੁਣ ਆਪਾਂ ਲਾ ਲਈਏ ਵੀ ਮੈਂ ਤਾਂ ਇਹਨੂੰ ਇਹ ਮੰਨਦਾ, ਜਿੱਦਾਂ ਵੀਰ ਖੇਤੀਬਾੜੀ ਵੀ ਕਰਦਾ ਨਾ, ਮੈਂ ਇੱਕ ਸਹਾਇਕ ਧੰਦਾ ਨਾਲ ਮ- ਮੰਨਦਾ, ਜਿਹੜੇ ਘਰ ਦੇ ਘਰੇਲੂ ਰੂਟੀਨ ਦੇ ਖਰਚੇ ਉਹ ਵਧੀਆ ਨਿਕਲ ਜਾਂਦੇ ਆ। ਜੇ ਆਪਾਂ ਇਕੱਲੀ ਖੇਤੀਬਾੜੀ ਤੇ ਨਿਰਭਰ ਰਹਿੰਦੇ ਆ, ਉਹ ਜਿਹੜੀ ਇਨਕਮ ਹੈ ਉਹ ਛੇ ਮਹੀਨੇ ਬਾਅਦ ਆਉਣੀ ਆ ਆਪਣੇ ਕੋਲ ਹਨਾ। ਉਹਨੇ ਜਿਹਨੂੰ ਆਪਾਂ ਵਿਆਜ ਤੇ ਪੈਸੇ ਲੈ ਲੈ ਕੇ ਆਪਾਂ ਵਿਆਜ ਵਧਾ ਲੈਂਦੇ ਆ, ਕਿ ਇਹ ਮਤਲਬ ਲਾ- ਨਾਲ ਜਿਹੜਾ ਆਪਾਂ ਸਹਾਇਕ ਧੰਦਾ ਕਰਨਾ ਲਾਹੇਵੰਦ ਰਹਿੰਦਾ? ਤੁਹਾਡਾ ਕੀ ਵਿਚਾਰ ਆ?
ਬਹੁਤ ਬਹੁਤ ਲਾਹੇਵੰਦ ਆ ਇਹ। ਇਹਦੀ ਇਹ ਲੱਖੇ ਦੇ ਭਾਅ ਦੀ ਪੈਲੀ ਵੀ ਜਿਹੜੀ ਜਿੱਥੇ ਆਪਾਂ ਖੜੇ ਆ, ਇਹ ਇਸ ਟਾਈਮ ਇਹਨਾਂ ਦੀ ਜ਼ਮੀਨ ਦੇ ਵਿੱਚ ਹੀ ਖੜੇ ਆ।
ਠੀਕ ਆ।
ਜ਼ਮੀਨ ਦੇ ਨਾਲ ਹੀ ਇਹਦੇ ਅਗਲੇ ਪਾਸੇ ਇਹਨਾਂ ਨੇ ਕਾਰ ਵਾਸ਼ ਖੋਲਿਆ ਹੋਇਆ।
ਪਹਿਲਾਂ ਇੱਥੇ ਵੀ ਇਹਨਾਂ ਦੀ ਜ਼ਮੀਨ ਹੀ ਹੁੰਦੀ ਹੈ ਨਾ ਉਹ, ਹਾਂ, ਉਹ ਪਲਾਟ ਕੱਟ ਕੇ ਤੇ ਇਹਨਾਂ ਨੇ ਫੇਰ ਦੁਕਾਨ ਤਿਆਰ ਕੀਤੀ ਆ।
ਜ਼ਮੀਨ ਹੀ ਹੁੰਦੀ ਹਾਂ, ਇਹਨਾਂ ਦੀ ਜ਼ਮੀਨ 'ਚ ਹੀ ਆਪਾਂ ਖੜੇ ਆ। ਇਹਨਾਂ ਨੇ ਕਾਰ ਵਾਸ਼ ਜਿਹੜਾ ਵਾ ਜ਼ਮੀਨ ਦੇ ਵਿੱਚ ਹੀ ਖੋਲਿਆ ਹੋਇਆ, ਪਿੱਛੇ ਇਹਨਾਂ ਦੀ ਸਾਰੀ ਖੇਤੀ ਆ ਤੇ ਤੁਸੀਂ ਦੇਖ ਸਕਦੇ ਆ ਪਿੱਛੇ ਝੋਨਾ ਲੱਗਾ ਹੋਇਆ ਵਾ।
ਹਾਂਜੀ, ਬਿਲਕੁਲ
ਤੇ ਇਹਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕਰ ਰਿਹਾ। ਜਿੱਥੇ ਹੁਣ ਨੌਜਵਾਨ ਸਾਰੇ ਵਿਦੇਸ਼ਾਂ ਨੂੰ ਭੱਜ ਰਿਹਾ, ਉਹਦੇ ਵਿੱਚ ਸਭ ਤੋਂ ਵਧੀਆ ਕੰਮ ਸਾਰੇ ਪਿੰਡ ਲਈ ਜਿਹੜਾ ਚਾਨਣ ਮਨਾਰਾ ਬਣੇ ਹੋਏ ਆ ਇਹ।
ਬਿਲਕੁਲ ਬਿਲਕੁਲ ਜੀ। ਆਉਣ ਵਾਲੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਲਈ ਇੱਕ ਸੇਧ ਵੀ ਆ ਬਾਈ ਹਨਾ। ਤੇ ਹੁਣ ਆਪਾਂ ਬਾਈ ਦਲਜੀਤ ਸਿੰਘ ਉਹਨਾਂ ਨਾਲ ਦ- ਉਹਨਾਂ ਦੇ ਵੀ ਦੋ ਚਾਰ ਵਿਚਾਰ ਲਵਾਂਗੇ, ਕਿਉਂਕਿ ਇਹ ਵੀ ਇਹਨਾਂ ਦੇ ਸੰਗੀ ਸਾਥੀ ਆ, ਹਾਸੀਆਂ ਖੇਡੀਆਂ ਇਹਨਾਂ ਨਾਲ ਇੱਥੇ ਆ ਕੇ ਕਰਦੇ ਰਹਿੰਦੇ ਆ। ਵੀਡੀਓ ਦੇ ਵਿੱਚ ਛੋਟਾ ਜਿਹਾ ਕੱਟ ਆ ਗਿਆ ਸੀ, ਸਾਡਾ ਵੀਰ ਸ਼ਰਮਾ ਗਿਆ ਵੀਡੀਓ ਆਉਣ ਤੋਂ।
ਉਹ ਨਹੀਂ।
ਤੇ ਆਪਣੇ ਪਿੰਡ ਦਾ ਨੌਜਵਾਨ ਆ ਤੇ ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਕਰ ਰਿਹਾ ਤੇ ਆਪਦਾ ਵਧੀਆ ਰੁਜ਼ਗਾਰ ਚਲਾ ਰਿਹਾ। ਤੇ ਕੀ ਕਹੋਗੇ ਬਾਕੀ ਨੌਜਵਾਨਾਂ ਨੂੰ ਜਿਹੜੇ ਇੱਥੇ ਰਹਿ ਕੇ ਕੰਮ ਅਹ, ਕਰਨ ਤੋਂ ਕਤਰਾਉਂਦੇ ਆ?
ਲਖਵਿੰਦਰ ਸਿੰਘ ਲੱਖਾ ਸਾਡਾ ਛੋਟਾ ਵੀਰ ਬਹੁਤ ਹੀ ਮਿਹਨਤੀ ਤੇ ਵਧੀਆ ਇਨਸਾਨ ਵਾ। ਸ਼ੁਰੂ ਤੋਂ ਹੀ ਇਹਨੂੰ ਕੰਮ ਕਰਨ ਦਾ ਬੜਾ ਸ਼ੌਕੀਨ ਸੀਗਾ, ਇਸ ਕਰਕੇ ਆਪਣਾ ਇਹਨੇ ਪਰਿਵਾਰ ਨੂੰ ਚਲਾਉਣ ਵਾਸਤੇ ਇੱਕ ਬਹੁਤ ਹੀ ਵਧੀਆ ਕੰਮ ਚੁਣਿਆ, ਜੋ ਸਾਡੇ ਖੇਤਰ ਵਿੱਚ ਇੱਕ ਨਾਮਵਰ ਪਰਿਵਾਰ ਵਿੱਚੋਂ ਚੰਦੀ ਫੈਮਿਲੀ ਚੋਂ ਬਿਲੋਂਗ ਕਰਦਾ ਪਿਆ ਵਾ। ਸਾਡਾ ਛੋਟਾ ਵੀਰ ਜਿਹੜਾ ਵੀ ਇੱਕੋ ਕੰਮ ਟਰੈਕਟਰ, ਕੰਬਾਈਨ, ਟਰੈਕਟਰ ਹਲ ਧੋਂਦਾ ਵਾ, ਬੜੇ ਖੁਸ਼ ਹੋ ਕੇ ਜਾਂਦੇ ਆ ਤੇ ਵਧੀਆ ਮਿਹਨਤੀ ਤਰੀਕੇ ਨਾਲ ਕੰਮ ਕਰਦਾ ਵਾ। ਇਹ ਨਹੀਂ ਹੈ ਕਿ ਵੀ ਟਰੈਕਟਰ ਟਰਾਲੀ ਖੜੀ ਕਰ ਗਿਆ ਤੇ ਕੰਮ ਸਹੀ ਨਹੀਂ ਹੋਊਗਾ, ਬਿਲਕੁਲ ਇਸ ਤਰ੍ਹਾਂ ਨਹੀਂ ਕਰਦਾ। ਲੋਕ ਵਿਸ਼ਵਾਸ ਹੀ ਇੰਨਾ ਕਰਦੇ ਆ ਵੀ ਅਸੀਂ ਚੱਲੇ ਆ ਮੋਟਰ ਤੇ, ਤੇ ਲਖਵਿੰਦਰ ਸਿੰਘ ਜੀ ਸਾਡਾ ਟਰੈਕਟਰ ਟਰਾਲੀ ਧੋ ਕੇ ਤੇ ਸਾਡੇ ਸ਼ੈੱਡ ਹੇਠਾਂ ਖੜੇ ਕਰ ਜਾਓ।
ਆਏ ਹਾਏ ਹਾਏ, ਬਿਲਕੁਲ ਯਕੀਨ ਦੀ ਗੱਲ ਆ।
ਠੀਕ ਆ ਜੀ। ਇਸ ਕਰਕੇ ਦੇਖੋ ਇਹ ਇਹ ਸਾਡਾ ਛੋਟਾ ਵੀਰ ਬਹੁਤ ਹੀ ਇਮਾਨਦਾਰ ਵਾ, ਠੀਕ ਆ। ਇਸ ਕਰਕੇ ਇਹਦੇ ਕੋਲ ਸਾਡਾ ਸਾਰਾ ਇਲਾਕਾ ਇਹਦੇ ਕੋਲ ਹੀ ਆਉਂਦਾ ਵਾ, ਠੀਕ ਆ ਨਾ।
ਠੀਕ ਆ ਜੀ,
ਤੇ ਇੱਥੋਂ ਆਣ ਕੇ ਮੁੰਡੇ ਸਾਰੇ ਆਣ ਕੇ ਬਹਿੰਦੇ ਆ, ਟਰੈਕਟਰ ਟਰਾਲੀਆਂ ਧੋਂਦੇ ਆ ਤੇ ਖੁਸ਼ ਹੋ ਕੇ ਸੇਵਾ ਪਾਣੀ ਬਹੁਤ ਕਰਦਾ ਵਾ, ਚਾਹ ਪਾਣੀ। ਤੇ ਇੱਥੇ ਜਦੋਂ ਮੁੰਡੇ ਬੈਠਦੇ ਆ ਤੇ ਘਰੋਂ ਸਪੈਸ਼ਲ ਚਾਹ ਬਣਾ ਕੇ ਲਿਆਉਂਦਾ ਜੀ। ਕਦੇ ਵੀ ਇਹਨੇ ਚਾਹ ਪੀਣ ਤੋਂ ਬਿਨਾਂ ਇਹਨੇ ਜਾਣ ਨਹੀਂ ਦਿੱਤਾ ਅਜੇ ਤੱਕ। ਇਹਦਾ ਸੁਭਾਅ ਹੀ ਇਦਾਂ ਦਾ ਵਾ, ਠੀਕ ਆ ਨਾ।
ਸਹੀ ਸਹੀ ਆ।
ਇਮਾਨਦਾਰ ਬੰਦਾ ਵਾ, ਫੈਮਿਲੀ ਬਹੁਤ ਵਧੀਆ ਫੈਮਿਲੀ ਪਰਿਵਾਰ ਚੋਂ ਮੁੰਡਾ ਸਾਡਾ, ਸਾਡਾ ਛੋਟਾ ਵੀਰ ਵਾ। ਤੇ ਮੈਂ ਸਾਰਿਆਂ ਨੂੰ ਇਹੋ ਕਹਿਣਾ ਚਾਹਾਂਗਾ ਕਿ ਇੱਕ ਆਓ, ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇਹ 'ਚ ਕੀ ਵਿਸ਼ੇਸ਼ਤਾਵਾਂ ਵਾ, ਠੀਕ ਆ ਨਾ। ਅੰਦਰ ਬਹੁਤ ਸੋਹਣਾ ਕੂਲਰ ਲਾਇਆ ਹੈ ਬੈਠਣ ਵਾਸਤੇ।
ਠੰਡੇ ਮਿੱਠੇ ਜਲ ਦੀ ਸੇਵਾ ਪੂਰੀ ਕਰਦਾ ਵਾ। ਗੁਰੂ ਘਰ ਦੀ ਸੇਵਾ ਵੀ ਇਹਦਾ ਮਨ ਜਿਹੜਾ ਵਾ ਬਹੁਤ ਕੋਮਲ ਮਨ ਦਾ ਵਾ ਤੇ ਸੇਵਾ ਕਰਦਾ ਬਹੁਤ ਜਾ ਕੇ, ਠੀਕ ਆ ਨਾ। ਬਾਬਾ ਵੀਰ ਸਿੰਘ ਜੀ ਦਾ ਇਹ ਸ਼ਰਧਾਲੂ ਪੱਕਾ, ਸਵੇਰੇ ਸ਼ਾਮ ਜਾਂਦਾ ਵਾ, ਪਰਿਵਾਰ ਦੇ ਨਾਲ ਜਾਂਦਾ, ਅਰਦਾਸ ਬੇਨਤੀ ਕਰਦਾ, ਇਲਾਕਾ ਨਿਵਾਸੀਆਂ ਦੀ ਬੇਨਤੀ ਕਰਦਾ ਵੀ ਸਾਡਾ ਪਰਿਵਾਰ ਜਿਹੜਾ ਸਾਡਾ ਇਲਾਕਾ ਵਾ ਖੁਸ਼ੀਆਂ ਦੇ ਮਾਹੌਲ ਵਿੱਚ ਰਵੇ, ਠੀਕ ਆ ਨਾ। ਇਹ ਇੰਨਾ ਦਿਆਲੂ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਧੰਨਵਾਦ ਬਾਈ ਜੀ, ਤੁਸੀਂ ਵਿਚਾਰ ਦਿੱਤੇ ਆ। ਪਹਿਲਾਂ ਕਿਉਂ ਸ਼ਰਮਾਉਂਦੇ ਸੀ ਇੰਨਾ?
ਉਹ ਯਾਰ ਗਾਹਕ ਦਾ ਫੋਨ ਆ ਗਿਆ ਯਾਰ, ਗਾਹਕ ਦਾ ਫੋਨ।
ਤੇ ਬਾਈ ਜੀ ਆਪਾਂ ਲੱਖੇ ਬਾਈ ਦੇ ਜਿਹੜੇ ਪੁਰਾਣੇ ਗਾਹਕ ਆ, ਕਾਫੀ ਟਾਈਮ ਤੋਂ ਇਹਨਾਂ ਕੋਲ ਕੰਮ ਕਰਵਾ ਰਹੇ ਆ, ਆਪਾਂ ਉਹਨਾਂ ਦੇ ਵਿਚਾਰ ਲਵਾਂਗੇ। ਆ ਦੋਨੋਂ ਟਰੈਕਟਰ ਇੱਧਰ ਤੇ ਇੱਧਰ ਖੜੇ ਇਹਨਾਂ ਦੇ ਹੀ ਆ, ਯਕੀਨ ਤੇ ਛੱਡ ਕੇ ਗਏ ਹੋਏ ਆ। ਤੇ ਆਪਾਂ ਬਾਕੀ ਬਾਈ ਤੋਂ ਜਾਣਕਾਰੀ ਲੈਣੇ। ਬਾਈ ਤੇ ਵੀਰ ਹੁਣਾਂ ਨਾਲ ਤੁਹਾਡਾ ਕਿੰਨੇ ਟਾਈਮ ਤੋਂ ਰਾਬਤਾ ਹੈਗਾ ਪਿਛਲੇ?
ਆਪਣਾ ਇਹ ਛੋਟਾ ਵੀਰ ਲੱਖਾ, ਇਹ ਭਾਜੀ ਨਾਲ ਆਪਾਂ ਪੰਦਰਾਂ ਸੋਲਾਂ ਸਾਲਾਂ ਤੋਂ ਜੁੜੇ ਹੋਏ ਆ।
ਹਾਂ, ਜਦੋਂ ਦਾ ਕੰਮ ਖੁੱਲਿਆ।
ਹਾਂਜੀ, ਆਪਣੇ ਕੋਲ ਚਾਰ ਪੰਜ ਟਰੈਕਟਰ ਵਾ, ਇਹਨਾਂ ਕੋਲ ਹੀ ਛੱਡ ਜੀਦਾ ਭਾਈ ਹੁਣਾਂ ਕੋਲ।
ਠੀਕ ਹੈ ਜੀ,
ਯਾਰ ਭਾਈ ਸਰਵਿਸ ਗਰੀਸ ਸਭ ਕੁਝ ਕਰਕੇ ਤਿਆਰ ਕਰਕੇ ਟਰੈਕਟਰ ਖੜੇ ਕਰ ਦਿੰਦੇ ਆ। ਉਹ ਫੋਨ ਕਰ ਦਿੰਦੇ ਵੀ ਤੁਹਾਡਾ ਟਰੈਕਟਰ ਤਿਆਰ ਆ।
ਠੀਕ ਹੈ ਜੀ,
ਭਾਈ ਹੁਣਾਂ ਦਾ ਕੰਮ ਬਹੁਤ ਵਧੀਆ ਵਾ। ਇਸ ਇਲਾਕੇ ਦੇ ਵਿੱਚ ਨਾਮ ਆ, ਹਰੇਕ ਹਰੇਕ ਭਰਾ ਨੂੰ ਦੱਸੀਦਾ ਵੀ ਲੱਖੇ ਭਾਈ ਕੋਲ ਟਰੈਕਟਰ ਸਾਫ਼ ਕਰਾਓ, ਧਵਾਓ ਜੀ, ਸਭ ਕੰਮ ਵਧੀਆ ਤਰੀਕੇ ਨਾਲ ਕਰਦਾ ਜੀ।
ਹਾਂ ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਕੰਮ ਤਸੱਲੀ ਹੋ ਜਾਂਦੀ ਤੁਹਾਡੀ ਪੂਰੀ?
ਹਾਂਜੀ ਹਾਂਜੀ ਪੰਜ ਪੂਰੀ।
ਕਦੇ ਕੋਈ ਲਾਮਾ ਤੇ ਕੋਈ ਕੋਈ ਪਿਛਲਾ ਲਾਮਾ ਵੀ ਹੋਵੇ ਉਹ ਵੀ ਦੇ ਸਕਦੇ ਆ।
ਨਾ ਨਾ ਭਾਜੀ, ਕੋਈ ਲਾਮਾ ਕਦੇ ਵੀ ਨਹੀਂ ਭਾਜੀ। ਅਸੀਂ ਪੰਦਰਾਂ ਸੋਲਾਂ ਸਾਲਾਂ ਤੋਂ ਭਾਜੀ ਦੇ ਨਾਲ ਜੁੜੇ ਆ। ਭਾਈ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਜੀ।
ਠੀਕ ਆ, ਹਾਂ ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਠੀਕ ਆ ਜੀ, ਧੰਨਵਾਦ, ਤੁਸੀਂ ਵਿਚਾਰ ਦਿੱਤੇ ਆਪਣੇ।
ਧੰਨ ਧੰਨਵਾਦ ਜੀ। ਬਾਈ।
ਤੇ ਸਾਡਾ ਵੱਡਾ ਬਾਈ ਹੈਪੀ ਰਹਿ ਗਿਆ, ਤੇ ਆਪਾਂ ਪਿੰਡ ਦਾ ਨੌਜਵਾਨ, ਆਪਾਂ ਸਪੋਰਟ ਖੁੱਲ੍ਹ ਕੇ ਕਰਨੀ ਆ ਬਾਈ ਦੀ ਕੰਮਕਾਰ ਵਿੱਚ, ਹਨਾ। ਤੇ ਤੁਸੀਂ ਦੱਸੋ ਇਹਨਾਂ ਬਾਰੇ।
ਲੱਖਾ ਸਾਡਾ ਛੋਟਾ ਵੀਰ ਆ।
ਧੰਨਵਾਦ ਤੁਹਾਡਾ ਬਾਈ।
ਜਦੋਂ ਇਹਨੇ ਸ਼ੁਰੂ ਦੇ ਸ਼ੁਰੂ ਤੇ ਕੰਮ ਸ਼ੁਰੂ ਕੀਤਾ ਸੀ ਨਾ, ਇੱਕ ਇਹਦੀ ਦੁਕਾਨ ਦੇ ਪਿੱਛੇ ਲਿਖਿਆ ਗਿਆ ਸੀ ਲੱਖਾ ਡੱਗ ਵਾਲਾ।
ਠੰਡਾ ਠੰਡਾ ਮੈਂ ਚੱਲੇ ਆ।
ਸਾਨੂੰ ਕੁਝ ਪਤਾ ਨਹੀਂ ਲੱਗਾ। ਪੰਦਰਾਂ ਸੋਲਾਂ ਸਾਲ ਪਹਿਲਾਂ ਅਸੀਂ ਸੈਰ ਕਰਦੇ ਸੀ, ਉਦੋਂ ਅਸੀਂ ਰਾਤ ਇਹ ਸੋਚਦੇ ਡੱਗ ਚੀਜ਼ ਕੀ ਆ, ਜਾਂ ਲੱਖਾ ਡੱਗ ਵਾਲਾ ਸੀ, ਇਹ ਦੇਖਦੇ ਰਹੇ ਗੋਤ ਵੀ ਇਦਾਂ ਦੀ ਨਹੀਂ ਹੋ ਸਕਦੀ। ਪਰ ਇਹਨੂੰ ਦੂਜੇ ਦਿਨ ਪੁੱਛਿਆ ਗਿਆ ਕਿ ਸਪੈਸ਼ਲ ਦੋ ਦਿਨ ਇਹਨੂੰ ਦੇਖਣ ਆਉਂਦੇ ਰਹੇ, ਸਾਨੂੰ ਮਿਲਿਆ ਨਹੀਂ। ਜਦੋਂ ਮਿਲਿਆ ਮਿਲਿਆ ਇਹਨੂੰ ਪੁੱਛਿਆ ਵੀ ਡੱਗ ਚੀਜ਼ ਹੈ ਕੀ, ਤੁਸੀਂ ਕੀ ਪਿੱਛੇ ਪੁਰਾਣੀ ਤੁਹਾਡੀ ਗੋਤ ਹੈ ਜਾਂ ਕੁਛ, ਫਿਰ ਇਹਨੂੰ ਦੱਸਿਆ ਵੀ ਇਸ ਜਿਹੜੀ ਖੱਡ ਨੂੰ ਟੋਏ ਨੂੰ ਨਾ, ਜਿੱਥੇ ਆਪਾਂ ਗੱਡੀ ਖੜੀ ਕਰਕੇ ਧੋਂਦੇ ਆ, ਇਹਨੂੰ ਡੱਗ ਕਿਹਾ ਜਾਂਦਾ। ਉਸ ਤੋਂ ਬਾਅਦ ਇਹਦਾ ਨਾਮ ਮੈਂ ਲੱਖਾ ਡੱਗ ਵਾਲੇ ਸ਼ੁਰੂ ਕਰ ਦਿੱਤਾ ਸੀ।
ਹਾਂ, ਉਦੋਂ ਪਤਾ ਲੱਗਾ।
ਮੇਰੇ ਕੋਲ ਅੱਜ ਵੀ ਇਹਦਾ ਨੰਬਰ ਵੀ ਸੇਵ ਲੱਖਾ ਡੱਗ ਵਾਲੇ ਦੇ ਨਾਮ ਹੈ ਆ। ਬਾਕੀ ਸਾਡਾ ਛੋਟਾ ਵੀਰ ਆ, ਬਹੁਤ ਇਮਾਨਦਾਰੀ ਨਾਲ ਕੰਮ ਕਰਦਾ। ਬਾਕੀ ਇਲਾਕਾ ਨਿਵਾਸੀਆਂ ਨੂੰ ਇਹੀ ਆ ਵੀ ਸਾਡੇ ਪਿੰਡ ਦੇ ਜਾਂ ਜੋ ਆਸੇ-ਪਾਸੇ ਦੇ ਆ, ਉਹਨਾਂ ਨੂੰ ਵੀ ਆਪਾਂ ਇਹੀ ਕਹਾਂਗੇ ਵੀ ਇਸ ਵੀਰ ਨੂੰ ਮੌਕਾ ਜ਼ਰੂਰ ਦਿਆ ਕਰੋ ਆ ਕੇ, ਜਿਹੜਾ ਆਪਣਾ ਪਰਿਵਾਰ ਵੀ ਪਾਲਦਾ, ਆਪਦੇ ਪਰਿਵਾਰ ਲਈ ਬਾਹਰਲਾ ਮਤਲਬ ਰਤਬਾ ਛੱਡ ਕੇ ਇੱਥੇ ਆਪਣੀ ਜ਼ਮੀਨ ਤੇ ਆਪਣੀ ਧਰਤੀ ਤੇ ਮਤਲਬ ਇਹ ਕੰਮ ਕਰ ਰਿਹਾ, ਬਹੁਤ ਮਿਹਨਤ ਕਰ ਰਿਹਾ। ਕਿਸੇ ਨੂੰ ਕੋਈ ਪਿੰਡ ਵਿੱਚ ਕੋਈ ਲਾਗ ਡਾਟ ਜਾਂ ਕੁਝ ਵੀ ਇਦਾਂ ਦਾ ਕੋਈ ਇਹਦਾ ਬੰਦੇ ਦਾ ਕਿਸੇ ਨਾਲ ਕੋਈ ਚੱਕਰ ਨਹੀਂ ਹੈਗਾ। ਕੋਈ ਆਂਢ ਗੁਆਂਢ ਤੋਂ ਵੀ ਕੋਈ ਆਉਂਦਾ, ਇਹਦੇ ਕੋਲ ਕੰਮ ਦਾ ਪੂਰਾ ਕੰਮ ਕਰਵਾਓ, ਤਸੱਲੀ ਬਖਸ਼ ਕੰਮ ਕਰਦਾ ਮੇਰਾ ਵੀਰ। ਕਿਸੇ ਵੀ ਗੱਲ ਦੀ ਕੋਈ ਦਿੱਕਤ ਹੋਵੇ ਇਸ ਨੂੰ ਦੱਸੋ ਭਾਜੀ ਵੀ ਆਹ ਕੰਮ ਨਹੀਂ ਹੋਇਆ, ਆਪਾਂ ਨੂੰ ਤਸੱਲੀ ਕਰਾਊਗਾ। ਜੇ ਕਿਸੇ ਵਾਰ ਪਹਿਲੇ ਟਾਈਮ ਨਹੀਂ ਕੰਮ ਹੁੰਦਾ, ਦੁਬਾਰਾ ਕਰਕੇ ਦਊਗਾ। ਬਾਕੀ ਬਾਕੀ ਸਾਰੇ ਤੁਸੀਂ ਜਾਣਦੇ ਹੀ ਆਪਣੇ ਏਰੀਆ ਦਾ ਮਾਣ ਆ ਵੀ ਲਖਵਿੰਦਰ ਵੀਰ ਸਵੇਰੇ ਪਹਿਲਾਂ ਬਾਬਾ ਵੀਰ ਸਿੰਘ ਦੀ ਧਰਤੀ ਤੇ ਜਾ ਕੇ ਪਰਿਵਾਰ ਦੇ ਨਾਲ ਮੱਥਾ ਟੇਕ ਕੇ ਆਉਂਦਾ, ਉਸ ਤੋਂ ਬਾਅਦ ਆਪਣਾ ਕੰਮ ਸ਼ੁਰੂ ਕਰਦਾ। ਪਹਿਲਾਂ ਆਪਣੇ ਪਸ਼ੂ ਤੱਕ ਸਾਰਾ ਸਾਂਭਦਾ ਵਾ, ਪੱਠਾ ਡੱਕਾ ਕੰਮ ਕਰਦਾ, ਮੁੜ ਕੇ ਆਪਣਾ ਇਹ ਕੰਮ ਸ਼ੁਰੂ ਕਰ ਲੈਂਦਾ ਵਾ। ਇਸ ਤੋਂ ਬਾਅਦ ਤੁਸੀਂ ਸਾਰੇ ਜਾਣਦੇ ਹੀ ਆ ਬਾਕੀ ਜੋ ਕੁਝ ਹੈਗਾ ਵਾ। ਬਾਕੀ ਲੱਖਾ ਵੀਰ ਆਪਣਾ ਪੂਰਾ ਮਿਹਨਤੀ ਆ, ਕੰਮ ਕਰਦਾ ਵਾ, ਇਹਦੇ ਨਾਲ ਸਾਰੇ ਮੁੰਡਿਆਂ ਦਾ ਸਹਿਯੋਗ ਹੀ ਆ। ਬਾਕੀ ਜਿੱਦਾਂ ਦਲਜੀਤ ਭਾਈ ਨੇ ਦੱਸਿਆ, ਸੋਢੀ ਭਾਈ ਨੇ ਆਪਣੇ ਨੇ, ਵੀ ਇਹਦੇ ਕੋਲ ਜਦੋਂ ਆਈਦਾ ਵਾ ਚਾਹ ਤਾਂ ਪੀਦੀ ਪੀਦੀ ਆ, ਬਾਕੀ ਇਹਨਾਂ ਨਾਲ ਰੌਣਕ ਮੇਲਾ ਪੂਰਾ ਲੱਗ ਜਾਈਦਾ। ਚਾਹ ਨਾਲ ਜ਼ਿਆਦਾ ਸਾਨੂੰ ਉਦਾਂ ਹੀ ਰੌਣਕ ਮੇਲੇ ਨਾਲ ਮਜ਼ਾ ਆ ਜਾਂਦਾ ਇਹਦੇ ਕੋਲ ਬਹਿ ਕੇ ਆ ਕੇ। ਇਹਨਾਂ ਮੈਂ ਘੰਟਾ ਖੰਡ ਇੱਥੇ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਪਾਸ ਹੋ ਜਾਂਦਾ। ਹਜੇ ਕਿਤੇ ਸਾਈਡ ਨੂੰ ਕਹਿੰਦਾ ਵਾ ਵੀ ਅਸੀਂ ਮੈਂ ਸਾਈਡ ਤੇ ਸ਼ੈੱਡ ਪਾਉਣਾ ਇੱਕ ਵਧੀਆ ਬਣਾਉਣਾ ਵੀ ਮੁੰਡਿਆਂ ਲਈ ਖੇਡਣ ਲਈ, ਵੀ ਜਿਹੜੀ ਆਮ ਤੌਰ ਤੇ ਆਪਾਂ ਤਾਸ਼ ਤੋਂ ਮਾੜੀ ਮੋਟੀ ਖੇਡੀ ਤੇ ਉਹ ਖੇਡ ਲਈ ਜਾਂ ਕੁਝ ਹੋਰ ਖੇਡ ਲਿਆ ਆ ਕੇ ਠੰਡਾ ਪਾਣੀ ਪਾਣੀ ਪੀਣ ਨੂੰ।
ਸਹੀ ਗੱਲ ਆ।
ਇਸ ਲਈ ਲੱਖਾ ਵੀਰ ਕਹਿ ਰਿਹਾ ਸਾਈਡ ਤੇ ਬਣਾਵਾਂਗੇ ਜਗ੍ਹਾ, ਉੱਤੇ ਵੀ ਤੁਹਾਨੂੰ ਦੱਸਾਂਗੇ ਜਦੋਂ ਜਗ੍ਹਾ ਬਣੂਗੀ, ਉਹ ਵੀ ਇਸੇ ਤਰ੍ਹਾਂ ਹੀ ਮੁਕਤੀ ਦੇ ਦੁਆਰਾ ਵੀਡੀਓ ਦੇ ਬਾਰੇ ਤੁਹਾਨੂੰ ਦਿਖਾਵਾਂਗੇ। ਬਾਕੀ ਮੇਰੇ ਵੀਰ ਸਾਰੇ ਆਏ ਪਏ, ਇਹਨਾਂ ਦਾ ਵੀ ਸਹਿਯੋਗ ਲੈਂਦੇ ਆ। ਠੀਕ ਆ ਲੱਖਾ ਵੀਰ, ਇਦਾਂ ਹੀ ਮਿਹਨਤ ਕਰੋ, ਤੁਹਾਡੇ ਨਾਲ ਆ, ਪਿੰਡ ਵੀ ਤੁਹਾਡੇ ਨਾਲ ਆ, ਨਗਰ ਵੀ ਤੁਹਾਡੇ ਨਾਲ ਆ, ਆਸਾ ਪਾਸਾ ਵੀ ਨਾਲ ਆ, ਜੋ ਮੁੰਡੇ ਆ ਤੁਹਾਨੂੰ ਸਾਰੇ ਸਹਿਯੋਗ ਦੇ ਰਹੇ ਆ, ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਨਹੀਂ ਮੇਰਾ ਵੀਰ ਲੱਖਾ ਆਉਣ ਦਿੰਦਾ। ਬਾਕੀ ਵਾਹਿਗੁਰੂ ਦੇ ਰੰਗ ਵਾ, ਦੇਖਦੇ ਆ ਲੱਖੇ ਦੇ ਨਾਲ।
ਠੀਕ ਆ ਜੀ, ਆਪਾਂ ਹੁਣ ਵੀਡੀਓ the and ਕਰਾਂਗੇ ਜਲਦੀ। ਤੇ ਹਾਂਜੀ ਬਾਈ, ਤੁਸੀਂ ਦੇਖ ਲਿਆ ਵੀ ਹੈਪੀ ਬਾਈ ਨੇ ਆਪਣੇ ਬਹੁਤ ਸੋਹਣੇ ਵਿਚਾਰ ਲੱਖੇ ਵੀਰ ਬਾਰੇ ਦਿੱਤੇ ਆ। ਤੇ ਬਾਈ ਆਪਾਂ ਵੀਡੀਓ the and ਕਰਨਾ ਹੁਣ ਦੋ ਚਾਰ ਮਿੰਟ ਦੇ ਵਿੱਚ। ਤੇ ਜਿਹੜੇ ਵੀਰ ਵੀਡੀਓ ਦੇਖ ਕੇ ਆਉਣਗੇ ਤੁਹਾਡੇ ਕੋਲ, ਉਹਨਾਂ ਲਈ ਕੀ ਆਫਰ ਆ?
ਉਹਨਾਂ ਲਈ ਆਫਰ ਇਹੀ ਆ, ਜਿਹੜੇ ਘੱਟ ਤੋਂ ਘੱਟ ਇੱਕ ਹਜ਼ਾਰ ਰੁਪਏ ਦਾ ਕੰਮ ਦੇਣਗੇ ਉਹਨਾਂ ਨੂੰ ਮਾਣ ਸਨਮਾਨ ਕੀਤਾ ਜਾਊਗਾ, ਮਤਲਬ ਕਿ ਵੀ ਲੈਸ ਲੈਸ ਜ਼ਰੂਰ ਹੋਊਗਾ ਭਾਜੀ।
ਕੁਛ ਨਾ ਕੁਛ ਲੈਸ, ਜਿਹੜਾ ਵੀਡੀਓ ਦੇਖ ਕੇ ਆਏਗਾ ਬਕਾਇਦਾ ਆ ਕੇ ਦੱਸਣਾ ਪਏਗਾ। ਤੇ
ਵੀ ਵੀਡੀਓ ਦੇਖ ਕੇ ਆਏ ਫੇਰ ਹੀ ਲੈਸ ਹੋਊਗਾ, ਉੱਦਾਂ ਨਹੀਂ।
ਹਾਂ, ਉਦਾਂ ਨਹੀਂ। ਠੀਕ ਆ ਜੀ, ਉਦਾਂ ਜੋ ਮਾਰਕੀਟ ਮਾਰਕੀਟ ਰੇਟ ਚੱਲਦਾ, ਹਾਂ, ਤੇ ਪਰ ਮਾਰਕੀਟ ਰੇਟ ਤੋਂ ਵੀ ਰੇਟ ਜਾਇਜ਼ ਆ ਜਿੱਦਾਂ।
ਜੋ ਚੱਲਦਾ ਉਹ ਤਾਂ ਆਪਾਂ ਲੈਣਾ, ਬਾਕੀ ਕੰਮ ਦੇ ਜਾਇਜ਼ ਆ, ਬਾਕੀ ਕੰਮ ਦੀ ਕੁਆਲਿਟੀ ਫੁੱਲ ਆਪਾਂ ਦੇਵਾਂਗੇ। ਕਈ ਗਾਹਕ ਆਉਂਦੇ ਆ, ਉਹ ਰੇਟ ਨਹੀਂ ਦੇਖਦੇ, ਉਹ ਕਹਿੰਦੇ ਪੈਸੇ ਵੱਧ ਵੀ ਲਓ, ਕੰਮ ਦੀ ਕੁਆਲਿਟੀ ਦਿਓ।
ਠੀਕ ਆ ਜੀ।
ਹਾਂਜੀ।
ਦੋਸਤੋ, ਹੁਣ ਆਪਾਂ ਵੀਡੀਓ the and ਕਰ ਦੇਣਾ ਇੱਥੇ। ਤੇ ਬਾਈਆਂ ਨੇ ਵਿਚਾਰ ਲੱਖੇ ਬਾਈ ਬਾਰੇ ਦਿੱਤੇ ਆ, ਜਿਹੜੇ ਜਿਹੜੇ ਕੰਮ ਕਰਾਉਂਦੇ ਆ ਉਹਨਾਂ ਦੇ ਵਿਚਾਰ ਆਪਾਂ ਲਏ ਆ। ਤੇ ਜੇ ਹੋਰ ਕਿਸੇ ਵੀਰ ਨੇ ਲੈ, ਐਨ ਆਰ I ਵੀਰ ਵੀ ਪਹੁੰਚ ਚੁੱਕੇ ਆ, ਸਵਾਗਤ ਆ ਤੁਹਾਡਾ। ਜੁਵੀ ਭਾਜੀ ਸਪੈਸ਼ਲ ਜਰਮਨ ਤੋਂ ਆਏ ਆ ਬਾਈ ਨੂੰ ਮਿਲਣ। ਤੇ ਹੋਰ ਕਿਸੇ ਦੇ ਵਿਚਾਰ ਕਰਨੇ ਜੀ ਕਿਸੇ ਨੇ? ਵੀਡੀਓ ਐਂਡ ਕਰ ਦਈਏ। ਪਹਿਲਾਂ ਕੈਮਰਾਮੈਨ ਸੀ ਪਵਨ, ਫੋਕਸ ਕਰੀ। ਪਹਿਲੇ ਜਿੰਨੇ ਸ਼ਾਟ ਆ ਪਵਨ ਦੇ ਆ, ਤੇ ਹੁਣ ਕੈਮਰਾਮੈਨ ਹੈਗਾ ਨੂਰ। ਤੇ ਆਪਾਂ ਵੀਡੀਓ the and ਕਰਦੇ ਆ ਜੀ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਵੀ ਜਰੂਰ ਕਰਿਓ। ਤੇ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਨਵੇਂ ਟੌਪਿਕ ਤੇ ਨਵੀਂ ਜਗ੍ਹਾ। ਤਬ ਤੱਕ ਲਈ ਰੱਬ ਰਾਖਾ।